ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਕਾਲੇ ਚਣਿਆਂ ਦੀਆਂ ਵੜੀਆਂ ਦੀ ਸਬਜ਼ੀ ਜੀ। ਉਹਦੇ ਲਈ ਆਪਾਂ ਨੇ ਚਣੇ ਰਾਤ ਭਰ ਭਿਉਂ ਕੇ ਰੱਖਤੇ ਸੀ ਜੀ, ਕਾਲੇ ਛੋਲੇ ਇਹ। ਹੁਣ ਇਹਨਾਂ ਵਿੱਚ ਨਾਲ ਹੀ ਪਾ ਦਾਂਗੇ ਜੀ ਆਪਾਂ ਤਿੰਨ ਤੋਂ ਚਾਰ ਕਲੀਆਂ ਲਸਣ ਦੀਆਂ ਤੇ ਅਦਰਕ ਥੋੜ੍ਹਾ ਜਿਹਾ ਜੀ ਤੇ ਹਰੀਆਂ ਮਿਰਚਾਂ, ਹਰਾ ਧਨੀਆ। ਇਹਨਾਂ ਨੂੰ ਪਾ ਕੇ ਜੀ ਆਪਾਂ ਤੇ ਆਪਾਂ ਇਹਨਾਂ ਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਗ੍ਰੈਂਡ। ਆਪਾਂ ਨੇ ਇਹ ਦਰਦਰਾ ਪੀਸਣਾ ਜੀ। ਲੋ ਦੇਖੋ, ਇਸ ਤਰ੍ਹਾਂ ਦਰਦਰਾ ਪੇਸਟ ਹੋਣਾ ਚਾਹੀਦਾ ਜੀ। ਜੇ ਪਾਣੀ ਦੀ ਲੋੜ ਪਵੇ ਤਾਂ ਥੋੜ੍ਹਾ ਜਿਹਾ ਇੱਕ ਤੋਂ ਦੋ ਚਮਚ ਹੀ ਪਾਉਣੇ ਆ, ਨਹੀਂ ਤਾਂ ਬਿਨਾਂ ਪਾਣੀ ਤੋਂ ਹੀ ਇਹਨਾਂ ਨੂੰ ਪੀਸਣਾ। ਹੁਣ ਆਪਾਂ ਨੇ ਜੀ ਇੱਕ ਜਾਲੀ ਲੈ ਲਈ, ਤੁਸੀਂ ਕੋਈ ਵੀ ਪਲੇਟ ਲੈ ਸਕਦੇ ਹੋ ਜਾਂ ਕੋਈ ਵੀ ਗਲੀਆਂ ਵਾਲਾ ਭਾਂਡਾ ਹੁੰਦਾ ਜਿਹੜਾ, ਉਹ ਲੈ ਕੇ ਜੀ ਉਹਦੇ ਉੱਤੇ ਇਸ ਤਰ੍ਹਾਂ ਬੜੀਆਂ ਟੁੱਕ ਟੁੱਕ ਕੇ ਰੱਖ ਦੇਣੀਆਂ ਨੇ ਜੀ ਛੋਟੀਆਂ ਛੋਟੀਆਂ। ਹੁਣ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਥੋੜ੍ਹਾ ਪਾਣੀ ਲੈ ਕੇ ਵਿੱਚ ਸਟੈਂਡ ਰੱਖ ਕੇ ਜੀ ਉੱਪਰ ਆ ਬੜੀਆਂ ਜਿਹੜੀ ਪਲੇਟ 'ਚ ਰੱਖੇ ਤੇ ਉਹ ਰੱਖਤੀ ਜੀ, ਤੇ ਉੱਪਰੋਂ ਕਵਰ ਕਰਕੇ ਜੀ ਆਪਾਂ ਇਹਨਾਂ ਨੂੰ ਦਸ ਮਿੰਟ ਲਈ ਸਟੀਮ ਕਰਾਂਗੇ। ਲੋ ਜੀ, ਦਸ ਮਿੰਟ ਹੋ ਚੁੱਕੇ ਨੇ। ਆਪਾਂ ਇਹਦੇ ਵਿੱਚ ਤੁਸੀਂ ਕੋਈ ਵੀ ਟੁੱਥਪਿਕ ਵੀ ਪਾ ਸਕਦੇ ਹੋ ਜਾਂ ਇਸ ਤਰ੍ਹਾਂ ਨਾਈਫ ਲੈ ਸਕਦੇ ਹੋ। ਦੇਖੋ ਜੀ, ਬਿਲਕੁਲ ਸਾਫ਼ ਆਇਆ ਆਪਣਾ ਜਿਹੜੀ ਕਰਦਾ। ਹੁਣ ਆਪਾਂ ਇਹਨੂੰ ਲਾਉਂਦੇ ਹਾਂ ਤੜਕਾ। ਉਹਦੇ ਲਈ ਆਪਾਂ ਨੇ ਲੈ ਲਿਆ ਜੀ ਇੱਕ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ। ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਪਿਆਜ਼, ਲਸਣ ਤੇ ਅਦਰਕ ਦਾ ਪੇਸਟ। ਤੁਸੀਂ ਮੋਟਾ ਮੋਟਾ ਚੌਪ ਕਰਕੇ ਵੀ ਪਾ ਸਕਦੇ ਹੋ ਜੀ, ਤੇ ਤੁਸੀਂ ਇਸ ਟਾਈਮ ਤੇ ਇਸ ਵਿੱਚ ਜੀਰਾ ਪਾ ਸਕਦੇ ਹੋ। ਅੱਜ ਮੇਰੇ ਕੋਲ ਹੈ ਨਹੀਂ ਸੀ ਤਾਂ ਮੈਂ ਜੀਰਾ, ਸਾਬਤ ਜੀਰਾ ਸਕਿਪ ਕਰ ਰਹੀ ਹਾਂ। ਤੇ ਇਹਦੇ ਵਿੱਚ ਆਪਾਂ ਹੁਣ ਪਾ ਦਾਂਗੇ ਜੀ ਸਵਾਦ ਅਨੁਸਾਰ ਨਮਕ। ਤੜਕਾ ਆਪਣਾ ਭੁੱਜ ਚੁੱਕਿਆ। ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ, ਇੱਕ ਚਮਚ ਹਲਦੀ ਪਾਊਡਰ, ਅੱਧਾ ਚਮਚ ਪਾ ਦਾਂਗੇ ਜੀ ਆਪਾਂ ਗਰਮ ਮਸਾਲਾ। ਤੇ ਆਪਾਂ ਨੇ ਜੀਰਾ ਨਹੀਂ ਸੀ ਪਾਇਆ ਤਾਂ ਕਰਕੇ ਆਪਾਂ ਜੀਰਾ ਪਾਊਡਰ ਪਾ ਰਹੇ ਹਾਂ ਜੀ ਇਹਦੇ ਵਿੱਚ, ਤੇ ਲਾਲ ਕਸ਼ਮੀਰੀ ਲਾਲ ਮਿਰਚ ਪਾਈ ਹੈ ਜੀ ਕਲਰ ਲਈ। ਪਾ ਕੇ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਹੁਣ ਆਪਾਂ ਇਹਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਦੀ ਪਿਊਰੀ ਪਾ ਦਾਂਗੇ ਜੀ। ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਜੀ ਮਸਾਲਿਆਂ ਨੂੰ ਭੁੰਨ ਲਾਂਗੇ ਇੱਕ ਤੋਂ ਦੋ ਮਿੰਟ ਲਈ ਕਵਰ ਕਰਕੇ ਜੀ। ਇਹ ਦੋ ਮਿੰਟ ਹੋ ਚੁੱਕੇ ਨੇ, ਮਸਾਲੇ ਆਪਣੇ ਭੁੱਜ ਚੁੱਕੇ ਨੇ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜਿਹੜੇ ਆਪਣੇ ਛੋਲਿਆਂ ਦਾ ਪੇਸਟ ਆਪਾਂ ਤਿਆਰ ਕੀਤਾ ਸੀ, ਉਹਦੇ ਥੋੜ੍ਹੇ ਇਹਦੇ ਬੜੀਆਂ ਬਣ ਗਈਆਂ ਤੇ ਬਾਕੀ ਜਿਹੜਾ ਬਚ ਗਿਆ ਜੀ ਉਹਦੇ ਆਪਾਂ ਇਹਦੇ ਵਿੱਚ ਪਾ ਕੇ ਗ੍ਰੇਵੀ ਆਪਣੀ ਜਿਹੜੀ ਆ ਥੋੜ੍ਹੀ ਗਾੜ੍ਹੀ ਹੋ ਜਾਊਗੀ ਜੀ। ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਹੁਣ ਆਪਾਂ ਜਿੰਨੀ ਤਰੀ ਰੱਖਣੀ ਆ ਓਨਾ ਪਾਣੀ ਪਾ ਲਾਂਗੇ। ਇਹ ਵੀ ਤਰੀ ਥੋੜ੍ਹੀ ਜ਼ਿਆਦਾ ਰੱਖਿਓ ਗ੍ਰੇਵੀ, ਕਿਉਂਕਿ ਬੜੀਆਂ ਵੀ ਚੂਸਦੀਆਂ ਨੇ, ਫਿਰ ਇਹ ਗਾੜ੍ਹੀ ਹੋ ਜਾਂਦੀ ਆ। ਹੁਣ ਇਹ ਢੱਕ ਕੇ ਪੰਜ ਮਿੰਟ ਲਈ ਪਕਾਉਣਾ ਜੀ ਆਪਾਂ ਆਪਣੀ ਗ੍ਰੇਵੀ ਨੂੰ। ਲੋ ਜੀ, ਗ੍ਰੇਵੀ ਆਪਣੀ ਪੱਕ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੀਆਂ ਬੜੀਆਂ ਜਿਹੜੀਆਂ ਕਿ ਆਪਾਂ ਨੇ ਸਟੀਮ ਕਰਕੇ ਰੱਖੀਆਂ ਸੀ। ਇਹ ਬਿਲਕੁਲ ਵੀ ਘੁਲਣਗੀਆਂ ਨਹੀਂ ਜੀ ਵਿੱਚ, ਐਜ਼ it is ਰਹਿਣਗੀਆਂ। ਹੁਣ ਇਹਨਾਂ ਨੂੰ ਮਿਕਸ ਕਰਕੇ ਜੀ ਪੰਜ ਤੋਂ ਸੱਤ ਮਿੰਟ ਲਈ ਆਪਾਂ ਕਵਰ ਕਰਕੇ ਇਹਨਾਂ ਨੂੰ ਵੀ ਪਕਾ ਲਾਂਗੇ ਜੀ। ਲੋ ਜੀ, ਸੱਤ ਮਿੰਟ ਹੋ ਚੁੱਕੇ ਨੇ ਜੀ। ਦੇਖੋ ਜੀ, ਆਪਣੀ ਗ੍ਰੇਵੀ ਸਬਜ਼ੀ ਚੰਗੀ ਤਰ੍ਹਾਂ ਰਿੱਝ ਲਈ।
ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਫਰੈਸ਼ ਧਨੀਆ ਕੱਟ ਕੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਇੱਕ ਤੋਂ ਦੋ ਮਿੰਟ ਲਈ ਆਪਾਂ ਇਹਨੂੰ ਵੀ ਪਕਾ ਲਾਂਗੇ। ਲੋ ਜੀ, ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਰੈਡੀ। ਹੁਣ ਮਿਲਦੇ ਹਾਂ ਜੀ ਆਪਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।